ਸਾਡੀ ਨਹੀਂ ਇਕੱਲਿਆਂ, ਸਾਰੇ ਸ਼ਹਿਰ ਦੀ ਆ, ਔਰ ਜਿਹੜੇ ਮੇਰੇ ਵੀਰ ਲੰਘਦੇ ਟੱਪਦੇ ਉਹਨਾਂ ਦੀ ਵੀ ਸਮੱਸਿਆ ਬਹੁਤ ਵੱਡੀ ਆ ਜੀ। ਸਮੱਸਿਆ ਇਸ ਤਰ੍ਹਾਂ ਕਿ ਪਾਣੀ ਦਾ ਨਿਕਾਸ ਨਾ ਤਾਂ ਅੱਜ ਤੋਂ 15 ਸਾਲ ਪਹਿਲਾਂ ਹੋਇਆ ਸੀ, ਨਾ ਇਹ ਸਰਕਾਰ ਨੇ ਕੀਤਾ। ਸਾਨੂੰ ਸਰਕਾਰਾਂ ਨੂੰ ਵੋਟਾਂ ਪਾਉਣ ਦਾ ਇਹੀ ਹੱਕ ਹੁੰਦਾ ਵੀ ਸਾਡਾ ਕੁਛ ਨੁਕਸਾਨ ਤੋਂ ਬਚਿਆ ਜਾਵੇ ਔਰ ਸਾਡਾ ਜਿਹੜਾ ਵਿਕਾਸ ਸਹੀ ਤਰੀਕੇ ਨਾਲ ਹੋਵੇ। ਪਰ ਲੇਕਿਨ ਇਹਨਾਂ ਨੇ ਵੀ ਉਹੀ ਕੰਮ ਕਰਤਾ ਜਿਹੜਾ ਅੱਜ ਤੋਂ 15 ਸਾਲ ਪਹਿਲਾਂ ਕਰਦੇ ਆ ਰਹੇ ਆ, ਕਿਉਂਕਿ ਇਹਨਾਂ ਦੀ ਉਦਾਹਰਨ ਜਿਵੇਂ ਕਹੇ ਜੀ ਕਿ ਦਰਸ਼ਨ ਬਰਾੜ ਦੀ ਉਦਾਹਰਨ, ਉਹੀ ਇਹਨਾਂ ਦੀ ਉਦਾਹਰਨ ਹੈਗੀ। ਔਰ ਸਾਡੀ ਤਾਂ ਇਹਨਾਂ ਨੂੰ ਬੇਨਤੀ ਕੀਤੀ ਸੀ ਪਹਿਲਾਂ ਵੀ ਸਾਡੇ ਮੋਗਾ ਰੋਡ ਦਾ ਮਸਲਾ ਹੱਲ ਕੀਤਾ ਜਾਵੇ। ਹੁਣ ਸੜਕ ਵੀ ਟੁੱਟਦੀ ਜਾ ਰਹੀ ਆ, ਉਹਦੇ ਕਰਕੇ ਹੋਰ ਵੀ ਵੱਡੇ ਨੁਕਸਾਨ ਹੋ ਰਹੇ ਆ। ਹੁਣ ਸਵੇਰ ਦਾ ਬਾਰਿਸ਼ ਹੋ ਰਹੀ ਆ, ਉਹ ਤਾਂ ਚਲੋ ਅੱਜ ਬਾਰਿਸ਼ ਦਾ ਪਾਣੀ ਆ, ਉਹ ਤੇ ਹਰ ਵਕਤ ਹੀ ਪਾਣੀ ਰਹਿੰਦਾ ਮੋਗਾ ਰੋਡ ਤੇ ਜੀ। ਔਰ ਪਿੱਛੇ ਜੇ ਆਏ ਸੀ ਐਮਐਲਏ ਸਾਹਿਬ, ਮੈਨੂੰ ਪਤਾ ਲੱਗਾ ਸੀਗਾ ਵੀ ਇਹ ਸਾਡੇ ਹੀ ਦੁਕਾਨਦਾਰਾਂ ਤੇ ਗੱਲ ਸੱਟ ਕੇ ਚਲੇ ਗਏ ਵੀ 12 ਕਰੋੜ ਅਸੀਂ ਕਹਿੰਦਾ ਪਾਸ ਕਰਾ ਲਿਆ, ਜੇ ਦੁਕਾਨਦਾਰ ਚਾਹਣਗੇ ਉਹਦੀ ਸੜਕ ਬਣਾ ਦਿਆਂਗੇ, ਚਾਹੇ ਸੀਮਟ ਵਾਲੀ ਬਣਾ ਦੇਣ, ਚਾਹੇ ਲੁੱਕ ਬਜਰੀ ਵਾਲੀ ਬਣਾਉਣ। ਪਰ ਲੇਕਿਨ ਇਸ ਤਰ੍ਹਾਂ ਮਸਲੇ ਨਹੀਂ ਹੱਲ ਹੁੰਦੇ। ਉਦੋਂ ਵੀ ਜਦੋਂ ਵੋਟਾਂ ਲੈਣ ਆਉਂਦੇ, ਉਦੋਂ ਕਿਹੜੇ ਕਿ ਦੁਕਾਨਦਾਰ ਸਿੱਟ ਕੇ ਜਾਂਦੇ ਵੀ ਸਾਨੂੰ ਜਿਤਾਓਗੇ ਜਾਂ ਹਰਾਓਗੇ? ਉਦੋਂ ਵੀ ਅਕਸਰ ਸਾਡੇ ਕੋਲ ਆਉਂਦੇ ਸਾਡੀ ਸਮੱਸਿਆ ਸੁਣਨ। ਤੇ ਅੱਜ ਕੀ ਗੱਲ ਆ ਵੀ ਇਹਦਾ ਮਤਲਬ ਇਹ ਹੋ ਗਿਆ ਅਸੀਂ ਜਿੱਤ ਗਏ, ਸਰਕਾਰ ਬਣ ਗਈ ਤੇ ਬਸ ਠੀਕ ਆ, 5 ਸਾਲ ਪੂਰੇ ਕਰ ਲਏ। ਇਸ ਤਰ੍ਹਾਂ ਨਹੀਂ ਟਿਕਣ ਦੇਵਾਂਗੇ ਅਸੀਂ ਜੀ। ਸਾਡੀ ਜਿਹੜੀ ਜੋ ਵੀ ਵਪਾਰ ਮੰਡਲ ਆ, ਜੋ ਵੀ ਸਾਡੀ ਭਾਈਚਾਰਾ ਦੁਕਾਨਦਾਰ ਆ, ਇਹ ਬਰਕਰਾਰ ਰਹੂਗਾ। ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਜੀ, ਕਿਉਂਕਿ ਸਾਡਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਅੱਜ। ਅੱਜ ਐਸਾ ਨੁਕਸਾਨ ਹੋ ਗਿਆ ਕਿ ਦੁਕਾਨਦਾਰ ਝੱਲ ਨਹੀਂ ਸਕਦਾ ਜੀ। ਜੇ ਕੋਈ ਸ਼ਟਰ ਚੱਕ ਕੇ ਸਮਾਨ ਵੇਖਦਾ ਤੇ ਛੱਲ ਨਾਲ ਪਾਣੀ ਅੰਦਰ ਆ, ਉਹ ਸਮਾਨ ਵੇਖਣ ਤੋਂ ਬਗੈਰ ਹੀ ਸਾਰਾ ਖਤਮ ਹੋ ਜਾਂਦਾ। ਅਗਰ ਨਾ ਜਾ ਕੇ ਵੇਖੀਏ ਤੇ ਉਹ ਵੀ ਸਾਡਾ ਟੈਨਸ਼ਨ ਹੈ ਇਸ ਗੱਲ ਦੀ ਵੀ ਇਹ ਸਾਡੀ ਦੁਕਾਨ ਨਾਲ ਕੀ ਬਣੇ, ਛੱਤ ਤਾਂ ਨਹੀਂ ਡਿੱਗੀ ਕਿਤੇ, ਕਿਤੇ ਹੋਰ ਤਾਂ ਨਹੀਂ ਕੋਈ ਸਮੱਸਿਆ ਖੜੀ ਹੋ ਗਈ। ਔਰ ਸਾਡੀ ਤੇ ਇਹੀ ਬੇਨਤੀ ਆ ਪ੍ਰਸ਼ਾਸਨ ਨੂੰ ਕਿ ਸਾਡਾ ਹੱਲ ਕੀਤਾ ਜਾਵੇ।
ਜਾਂਦੀ ਹੈ ਜੀ। ਉਸ ਦਿਨ ਸਾਰਾ ਦਿਨ ਵਪਾਰਕ ਨੁਕਸਾਨ ਹੁੰਦਾ ਜੀ। ਉਸ ਤੋਂ ਬਾਅਦ ਸਾਡੇ ਅੰਦਰ ਜਦੋਂ ਪਾਣੀ ਵੜ ਜਾਂਦਾ, ਜਿੰਨਾ ਵੀ ਸਮਾਨ ਕੋਈ ਖਰਾਬ ਹੁੰਦਾ ਜੀ, ਲੱਖਾਂ ਰੁਪਈਆ ਦਾ ਨੁਕਸਾਨ ਹੋ ਜਾਂਦਾ ਜੀ ਜਿਸ ਦਿਨ ਵੀ ਬਾਰਿਸ਼ ਹੁੰਦੀ ਹੈ ਜੀ। ਇਹਦਾ ਸਾਡਾ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਸਾਡਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਦੋ ਤਿੰਨ ਸਰਕਾਰਾਂ ਅਸੀਂ ਵੇਖ ਚੁੱਕੇ, ਪਹਿਲਾਂ ਸਾਡਾ ਹੱਲ ਹੋਇਆ ਨਹੀਂ ਗਾ ਜੀ।
ਇਹਨਾਂ ਤੋਂ ਆਸ
ਅਸੀਂ ਆਸ ਕਰਕੇ ਜੀ ਬਦਲਾਅ ਲਿਆਂਦਾ ਸੀ ਜੀ, ਵੋਟਾਂ ਤਾਂ ਹੀ ਪਾਈਆਂ ਸੀ। 3.5 ਸਾਲ ਲੰਘ ਗਏ ਜੀ, ਹਜੇ ਤੱਕ ਬਦਲਾਅ ਕੋਈ ਆਇਆ ਤਾਂ ਹੈ ਨਹੀਂਗਾ ਜੀ। ਅਸੀਂ ਤਾਂ ਹਰ ਵਾਰੀ ਇੰਨੀਆਂ ਖਬਰਾਂ ਵੀ ਲਵਾ ਕੇ ਦੇਖ ਲਈਆਂ ਜੀ ਮੀਡੀਆ ਨੂੰ, ਮੀਡੀਆ ਨੇ ਵੀ ਆਪਦੇ ਵੱਲੋਂ ਕੋਈ ਕਸਰ ਨਹੀਂ ਛੱਡੀ ਜੀ, ਪੂਰੀ ਮਦਦ ਕੀਤੀ ਸਾਡੀ। ਜੋ ਸਾਡਾ ਪ੍ਰੋਬਲਮ ਆ ਉਹਨਾਂ ਨੂੰ ਪਤਾ ਹੀ ਹੈ ਜੀ, ਪਰ ਹੱਲ ਨਹੀਂ ਹੋ ਸਕਦਾ।
ਹਾਲ ਆ, ਪਤਾ ਨਹੀਂ ਕਦੋਂ ਕੀ ਨੁਕਸਾਨ ਹੋ ਜਾਣਾ ਜੀ। ਮੋਗਾ ਰੋਡ ਤੇ ਪਾਣੀ ਇੰਨਾ ਖੜ ਜਾਂਦਾ, ਵਹੀਕਲਾਂ ਰਾਹੀਂ ਪਾਣੀ ਅੰਦਰ ਵੜ ਜਾਂਦਾ ਜੀ। ਸਾਡੀ ਦੁਕਾਨ ਦਾ ਸਮਾਨ ਜੋ ਵੀ ਕੁਝ ਹੁੰਦਾ ਉਹ ਖਰਾਬ ਹੋ ਜਾਂਦਾ ਜੀ। ਲੱਖਾਂ ਰੁਪਏ ਦਾ ਨੁਕਸਾਨ ਦੁਕਾਨਦਾਰ ਝੱਲਣ ਦੇ ਅੱਜ ਹੈ ਨਹੀਂ ਇਸ ਵਕਤ, ਤੇ ਜਿਹਦੇ ਨਾਲ ਨੁਕਸਾਨ ਇੰਨਾ ਕੁ ਹੋ ਜਾਂਦਾ ਵੀ ਅਸੀਂ ਹੁਣ ਇਹ ਸੋਚ ਰੱਖੀ ਵੀ ਆ ਵੀ ਗਾਂਹ ਨੂੰ ਕਿਸੇ ਵੀ ਸਰਕਾਰ ਦਾ ਹੋ ਸਕਦਾ ਵੋਟ ਹੀ ਨਾ ਪਾਉਣ ਜਾਈਏ।
ਸਾਡੀ ਇਸ ਤਰੀਕੇ ਨਾਲ ਸਾਰੀਆਂ ਸਰਕਾਰਾਂ ਨੇ ਸਾਡੀ ਮੰਦੇ ਹਾਲੀ ਕੀਤੀ ਆ ਵੀ ਅਸੀਂ ਕੰਨੀ ਹੱਥ ਲਾ ਚੁੱਕੇ ਆ ਵੀ ਕਿਸੇ ਵੀ ਸਰਕਾਰ ਨੂੰ ਐਤਕੀ ਅਸੀਂ ਨਾ ਚਾਹੁੰਦਿਆਂ ਵਿੱਚ ਹੀ ਆ। ਜੋ ਵੀ ਇਹਦੇ ਨਾਲ ਸੰਬੰਧਿਤ ਅਧਿਕਾਰੀ ਆ, ਪ੍ਰਸ਼ਾਸਨ ਆ ਜੀ, ਉਹ ਅੱਗੇ ਹੋ ਕੇ ਸਾਡਾ ਮੇਨ ਹੱਲ ਕੀਤਾ ਜਾਵੇ। ਮੋਗਾ ਰੋਡ ਤੋਂ ਜੋ ਪਾਣੀ ਖੜਦਾ ਜੀ, ਪਾਣੀ ਦਾ ਨਿਕਾਸ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਦਾ ਜਿਹੜਾ ਹੋ ਰਿਹਾ ਨੁਕਸਾਨ, ਉਹਦੀ ਮਾਰ ਨਾ ਝੱਲਣੀ ਪਵੇ। ਐਂਬੂਲੈਂਸ ਆ ਜਾਂਦੀ ਆ ਜੀ, ਮੇਨ ਚੌਂਕ ਤੋਂ ਤੁਰਦੀ ਆ, ਡਰਦੇ ਡਰਦੇ ਵੀ ਲੰਘਾਉਂਦੇ ਆ ਵੀ ਪਤਾ ਨਹੀਂ ਰਾਹ 'ਚ ਹੀ ਬੰਦ ਹੋ ਜਾਣੀ ਆ, ਪਤਾ ਨਹੀਂ ਹੋ ਜਾਣਾ, ਕਿਸ ਦਾ ਕੀ ਹੋ ਜਾਣਾ, ਵਹੀਕਲ ਪਤਾ ਨਹੀਂ ਕਿੰਨੇ ਐਕਸੀਡੈਂਟ ਹੋ ਜਾਂਦੇ ਆ ਜੀ। ਸਾਨੂੰ ਉਹਦੇ ਬਾਰੇ ਵੀ ਜੇ ਗਿਣਤੀ ਕਰੀਏ ਤਾਂ ਪਤਾ ਨਹੀਂ ਅਨਲਿਮਟਿਡ ਹੀ ਆ ਜਾਂਦੀ ਆ। ਮੋਗਾ ਰੋਡ ਟੁੱਟ ਰਿਹਾ ਜੀ, ਉਹਦੀ ਕੋਈ ਸੁਣਵਾਈ ਨਹੀਂ ਗੀ। ਮੋਗਾ ਰੋਡ ਦਾ ਹੱਲ ਕੀਤਾ ਜਾਵੇ। ਅਸੀਂ ਹੱਥ ਬੰਨ੍ਹ ਕੇ ਬੇਨਤੀ ਆ, ਜੋ ਵੀ ਅਧਿਕਾਰੀ ਪ੍ਰਸ਼ਾਸਨ ਆ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਉਹਦਾ ਹੱਲ ਕੀਤਾ।
ਸ਼੍ਰੀ ਸ਼ਿਵ ਮੰਦਰ ਧਰਮਸ਼ਾਲਾ ਦੇ ਵਿੱਚ ਸਮੂਹ ਮੋਗਾ ਰੋਡ ਦੇ ਦੁਕਾਨਦਾਰ ਇਕੱਠੇ ਹੋਏ ਹੈ। ਇਹ 10-15 ਸਾਲ ਤੋਂ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਵੀ ਪਤਾ ਹੀ ਹੈ, ਸ਼ਹਿਰ ਵਾਸੀਆਂ ਨੂੰ ਵੀ ਪਤਾ ਹੈ, ਇੱਥੇ ਪਾਣੀ ਬਹੁਤ ਚਿਰ ਦਾ ਖੜ੍ਹਦਾ। ਪਾਣੀ ਖੜ੍ਹਦਾ ਤੇ ਪਾਣੀ ਬਾਰਿਸ਼ ਹਟਣ ਤੋਂ ਤਕਰੀਬਨ 7-8 ਘੰਟੇ ਪਾਣੀ ਖੜ੍ਹਾ ਰਹਿੰਦਾ, ਕਾਰੋਬਾਰ ਬੰਦ ਹੋ ਜਾਂਦਾ, ਦੁਕਾਨਾਂ ਦੇ ਵਿੱਚ ਪਾਣੀ ਵੜ ਜਾਂਦਾ। ਦੁਕਾਨਾਂ ਦੁਕਾਨਦਾਰਾਂ ਨੇ ਉੱਚੀਆਂ ਵੀ ਕੀਤੀਆਂ, ਕਈ ਦੁਕਾਨਦਾਰਾਂ ਦੀਆਂ ਦੁਕਾਨਾਂ ਹਜੇ ਪੈਸੇ ਦੀ ਵਜ੍ਹਾ ਕਰਕੇ ਨਹੀਂ ਉੱਚੀਆਂ ਕਰ ਸਕਦੇ, ਉਹਨਾਂ ਦਾ ਨੁਕਸਾਨ ਕਾਫੀ ਹੋ ਜਾਂਦਾ, ਪਾਣੀ ਅੰਦਰ ਵੜ ਜਾਂਦਾ। ਜਿਨ੍ਹਾਂ ਦੁਕਾਨਾਂ ਦੇ ਅੰਦਰ ਬੇਸਮੈਂਟਾਂ ਬਣੀਆਂ, ਘਰਾਂ ਦੇ ਅੰਦਰ ਬੇਸਮੈਂਟਾਂ ਬਣੀਆਂ, ਉਹਨਾਂ ਦੇ ਅੰਦਰ ਵੀ ਪਾਣੀ ਕਿਸੇ ਨਾ ਕਿਸੇ ਤਰੀਕੇ ਰਾਹੀਂ ਘੁਸ ਜਾਂਦਾ ਤੇ ਪਾਣੀ ਉਹਨਾਂ ਦਾ ਨੁਕਸਾਨ ਕਾਫੀ ਕਰ ਜਾਂਦਾ। ਅਸੀਂ ਇਸ ਦੁਕਾਨਾਂ ਉੱਚੀਆਂ ਕਰਦੇ ਜੀ, ਕਮੇਟੀ ਉਹਨਾਂ ਨੂੰ ਕਹਿੰਦੀ ਨਕਸ਼ਾ ਪਾਸ ਕਰਾਓ। ਨਕਸ਼ਾ ਪਾਸ ਕਰਾਉਣ ਵਾਸਤੇ ਪਹਿਲਾਂ ਤਾਂ ਦੁਕਾਨ ਉੱਚੀ ਕਰਾਉਣ ਵਾਸਤੇ ਅਗਲੇ ਕੋਲੇ ਮਸਾਂ ਲੱਖ 2 ਲੱਖ ਰੁਪਈਆ ਆਉਂਦਾ। ਫਿਰ ਕਮੇਟੀ ਕਹਿੰਦੀ ਲੱਖ ਰੁਪਈਆ ਸਾਨੂੰ ਦਿਓ ਨਕਸ਼ਾ ਪਾਸ ਕਰਾਉਣ ਵਾਸਤੇ। ਕਿੱਥੋਂ ਦੁਕਾਨਦਾਰ ਕੋਈ ਨੇ ਕਿੰਨੀ ਕਮਾਈ ਹੈ? ਆਨਲਾਈਨ ਬਿਜ਼ਨਸ, ਜੀ ਮਾਰਟ, ਜੀਓ ਦੇ ਮਾਰਟ, ਸਮਾਰਟ ਪੁਆਇੰਟ ਤੇ ਆਨਲਾਈਨ ਬਿਜ਼ਨਸ ਇੰਨਾ ਆ ਗਿਆ ਕਿ ਜਿਹੜੇ ਕਰਿਆਨਾ ਸ਼ਾਪਸ ਹੈ, ਇਲੈਕਟ੍ਰੋਨਿਕਸ ਸ਼ਾਪ ਹੈ, ਇਹਨਾਂ ਦੇ ਵਿੱਚ ਬਿਜ਼ਨਸ ਨੂੰ ਇੰਨੀ ਕੁ ਵੱਡੀ ਮਾਰ ਪੈ ਰਹੀ ਹੈ ਕਿ ਇਹ ਸਾਨੂੰ ਹੀ ਪਤਾ ਵੀ ਅਸੀਂ ਕਿਵੇਂ ਚੱਲ ਰਹੇ ਹਾਂ।
ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ।